ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome back to Param Khela channel. ਉਮੀਦ ਕਰਦਾ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸੋ ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕੁਲਬੀਰ ਝਿੰਜਰ ਬਾਈ ਦੀ ਅਤੇ ਕੁਲਬੀਰ ਝਿੰਜਰ ਬਾਈ ਦੇ ਟੌਪ ਦਸ ਪੰਜਾਬੀ ਗਾਣਿਆਂ ਦੀ। ਕੁਲਬੀਰ ਝਿੰਜਰ ਬਾਈ 'ਚ ਇੱਕ ਅਲੱਗ ਹੀ ਲੈਵਲ ਦੀ ਵਾਈਬ ਜਿਹੀ ਆ। ਕੁਲਬੀਰ ਝਿੰਜਰ ਬਾਈ ਦਾ ਗਾਣਾ ਚਾਹੇ ਕਿਸੇ ਵੀ ਵਰਗ ਦਾ ਹੋਵੇ, ਪਿਆਰ ਵਾਲਾ ਹੋਵੇ, ਮੁਹੱਬਤ ਵਾਲਾ ਹੋਵੇ, ਸੈਡ ਹੋਵੇ, ਚਾਹੇ ਕੋਈ ਵੀ ਹੋਵੇ, ਉਹਦੇ ਵਿੱਚ ਉਹਨੇ ਪੰਜਾਬ ਪੰਜਾਬੀਅਤ ਦੀ ਗੱਲ ਕੀਤੀ ਹੋਵੇ ਜਾਂ ਨਾ ਕੀਤੀ ਹੋਵੇ, ਪਰ ਕੁਲਬੀਰ ਝਿੰਜਰ ਦਾ ਹਰ ਇੱਕ ਗਾਣਾ ਸੁਣਨ ਤੋਂ ਬਾਅਦ ਪੰਜਾਬ ਦੀ ਯਾਦ ਆਉਂਦੀ ਹੈ, ਮਿੱਟੀ ਦੀ ਯਾਦ ਆਉਂਦੀ ਹੈ, ਪੰਜਾਬੀਅਤ ਦੀ ਯਾਦ ਆਉਂਦੀ ਆ। ਐਦਾਂ ਲੱਗਦਾ ਕਿ ਇਹ ਗਾਣਾ ਸਾਡੇ ਲਈ ਲਿਖਿਆ ਗਿਆ, ਇੰਜੇ ਲੱਗਦਾ ਕਿ ਇਹ ਗਾਣਾ ਸਾਡੀ ਲਾਈਫ ਦੇ ਬਹੁਤ ਜ਼ਿਆਦਾ ਨੇੜੇ ਆ, ਜਾਂ ਐਦਾਂ ਲੱਗਦਾ ਹੈ ਕਿ ਇਹ ਗਾਣਾ ਸਿਰਫ ਤੇ ਸਿਰਫ ਸਾਡੇ ਕਰਕੇ ਹੀ ਬਣਾਇਆ ਗਿਆ ਹੈ। ਖਾਸ ਕਰਕੇ ਕੁਲਬੀਰ ਝਿੰਜਰ ਦੇ ਗਾਣੇ ਉਹਨਾਂ ਲੋਕਾਂ ਦੇ ਬਹੁਤ ਜ਼ਿਆਦਾ ਨਜ਼ਦੀਕ ਆ ਜਿਨ੍ਹਾਂ ਦਾ ਕਾਲਜ ਟਾਈਮ ਦੋ ਹਜ਼ਾਰ ਦਸ ਤੋਂ ਲੈ ਕੇ ਦੋ ਹਜ਼ਾਰ ਪੰਦਰਾਂ ਦੇ ਵਿਚਕਾਰ ਰਿਹਾ। ਹੁਣ ਤੁਸੀਂ ਟੌਪ ਦਸ ਗਾਣਿਆਂ ਵਿੱਚੋਂ ਨੰਬਰ ਇੱਕ ਵਾਲਾ ਗਾਣਾ ਪਹਿਲਾਂ ਹੀ ਕਮੈਂਟਾਂ ਵਿੱਚ ਲਿਖਣਾ। ਤੁਹਾਨੂੰ ਆਪਸ਼ਨ ਦੇ ਦਿੰਦਾ ਰੂਟ, ਵੇਲੀ ਜਨਤਾ ਜਾਂ ਕਲਾਸਰੂਮ। ਇਹਨਾਂ ਤਿੰਨਾਂ ਗਾਣਿਆਂ ਵਿੱਚੋਂ ਕਿਹੜਾ ਗਾਣਾ ਹੋਵੇਗਾ ਜਿਹੜਾ ਪਹਿਲੇ ਨੰਬਰ ਤੇ ਆ? ਨੰਬਰ ਦਸ ਤੇ ਨਾਮ ਆਉਂਦਾ ਜੀ ਸਿੰਡੀਕੇਟ ਗਾਣੇ ਦਾ। ਸਿੰਡੀਕੇਟ ਗਾਣਾ ਉਹਨਾਂ ਦਿਨਾਂ ਵਿੱਚ ਕਾਲਜ ਵਾਲੇ ਹਰ ਇੱਕ ਮੁੰਡੇ ਕੁੜੀ ਦੇ ਦਿਲ ਦੇ ਬਹੁਤ ਜ਼ਿਆਦਾ ਨੇੜੇ ਹੁੰਦਾ ਸੀ। ਇਹਦਾ ਵੱਡਾ ਕਾਰਨ ਇਹ ਸੀ ਕਿ ਅੱਜ ਕੱਲ੍ਹ ਦਾ ਮਾਹੌਲ ਇਹੋ ਜਿਹਾ ਆ ਕਿ ਕਾਲਜ ਵਾਲਾ ਹਰ ਇੱਕ ਮੁੰਡਾ ਕੁੜੀ ਆਪਣੇ ਕਾਲਜ ਨੂੰ ਕਾਰਾਂ, ਜੀਪਾਂ, ਥਾਰਾਂ ਆਮ ਹੀ ਲਿਜਾ ਰਿਹਾ, ਪਰ ਉਹਨਾਂ ਦਿਨਾਂ ਵਿੱਚ ਮਾਹੌਲ ਕੁਝ ਹੋਰ ਹੁੰਦਾ ਸੀ। ਉਹਨਾਂ ਦਿਨਾਂ ਵਿੱਚ ਕਿਸੇ ਟਾਵੇਂ ਟੱਲੇ ਮੁੰਡੇ ਕੁੜੀ ਕੋਲ ਹੀ ਜੀਪ ਜਾਂ ਥਾਰ ਜਾਂ ਕਾਰ ਹੁੰਦੀ ਸੀ। ਜ਼ਿਆਦਾਤਰ ਆਮ ਤਾਂ ਮੋਟਰਸਾਈਕਲਾਂ ਤੇ ਹੁੰਦੇ ਸੀ ਜਾਂ ਬੱਸਾਂ ਵਿੱਚ ਜਾਇਆ ਕਰਦੇ ਸੀ। ਉਹਨਾਂ ਦਿਨਾਂ ਵਿੱਚ ਬਹੁਤ ਸਾਰੇ ਮੁੰਡਿਆਂ ਕੋਲ ਮੋਟਰਸਾਈਕਲ ਜਾਂ ਕਾਰਾਂ ਭਾਵੇਂ ਹੁੰਦੇ ਸੀ, ਪਰ ਅਠਾਨਵੇਂ ਪਰਸੈਂਟ ਕੁੜੀਆਂ ਸਿਰਫ ਤੇ ਸਿਰਫ ਬੱਸਾਂ ਵਿੱਚ ਹੀ ਆਉਂਦੀਆਂ ਸੀ। ਉਹਨਾਂ ਦਿਨਾਂ ਵਿੱਚ ਬਹੁਤ ਸਾਰੇ ਇਹੋ ਜਿਹੇ ਮੁੰਡੇ ਵੀ ਸੀ ਜਿਨ੍ਹਾਂ ਕੋਲ ਕਾਰਾਂ ਜਾਂ ਮੋਟਰਸਾਈਕਲ ਜ਼ਰੂਰ ਸਨ, ਪਰ ਫੇਰ ਵੀ ਜਾਣਬੁੱਝ ਕੇ ਬੱਸਾਂ ਵਿੱਚ ਆਉਂਦੇ ਸੀ, ਕਿਉਂਕਿ ਉਹਨਾਂ ਦੀ ਸਹੇਲੀ ਜਾਂ ਜਿਹਨੂੰ ਸਹੇਲੀ ਬਣਾਉਣਾ ਹੁੰਦਾ ਸੀ ਉਹ ਬੱਸ ਵਿੱਚ ਹੁੰਦੀ ਸੀ। ਉਹਦੇ ਨਾਲ ਟਾਈਮ ਬਿਤਾਉਣ ਵਾਸਤੇ ਜਾਂ ਟਾਈਮ ਚੱਕਣ ਵਾਸਤੇ ਉਹ ਜਾਣਬੁੱਝ ਕੇ ਬੱਸ ਯੂਜ਼ ਕਰਦੇ ਸੀ। ਸਿੰਡੀਕੇਟ ਗਾਣਾ ਲਗਭਗ ਉਸੇ ਕੈਟਾਗਰੀ ਦਾ ਜਿਵੇਂ ਪਿੱਛੇ ਜੇ ਅਰਜਨ ਢਿੱਲੋਂ ਦਾ ਆਇਆ ਸੀ ਕਿ ਤੈਨੂੰ ਪ੍ਰਪੋਜ਼ ਉਦੋਂ ਆਉਣ ਜਿਹੀ ਲੱਗੇ ਸੀ ਤੇ ਸਾਨੂੰ ਵੀ ਲੜਾਈਆਂ 'ਚ ਬੁਲਾਉਣ ਜਿਹੀ ਲੱਗੇ ਸੀ।
ਤੈਨੂੰ ਪਰਪੋਜ਼ ਉਦੋਂ ਆਉਣ ਜਿਹੀ ਲੱਗੇ ਸੀ, ਨੀ ਸਾਨੂੰ ਵੀ ਲੜਾਈਆਂ 'ਚ ਬੁਲਾਉਣ ਜਿਹੀ ਲੱਗੇ ਸੀ।
ਇਸ ਗਾਣੇ ਵਿੱਚ ਸਭ ਤੋਂ ਘੈਂਟ ਲਾਈਨ ਆਹ ਵਾਲੀ ਆ ਕਿ ਮੈਂ ਕਦੇ ਡਿੱਗਣ ਨਾ ਦਿੱਤਾ ਤੇਰਿਆਂ ਬੋਲਾਂ ਨੂੰ, ਵਿਛੜਨ ਤੋਂ ਸੰਤਾਲੀ ਵਾਂਗੂ ਡਰਦਾ ਸੀ।
ਜਿਹੜੇ ਰੰਗ ਦੇ ਟੌਪਸ ਪਾ ਕੇ ਰੱਖਦੀ ਸੀ, ਮੈਂ ਉਸੇ ਰੰਗ ਦੇ ਡਾਂਗ ਚ ਕੋਕੇ ਚੜਦਾ ਸੀ।
ਕਾਲਜ ਗਾਣਾ ਕੁਲਬੀਰ ਝਿੰਜਰ ਦੀ ਜ਼ਿੰਦਗੀ ਦਾ ਉਹ ਵਾਲਾ ਗਾਣਾ ਆ ਜਿਹਨੇ ਕੁਲਬੀਰ ਝਿੰਜਰ ਨੂੰ ਪਹਿਚਾਣ ਦਿਲਾਈ। ਲੋਕਾਂ ਨੂੰ ਇਹ ਪਤਾ ਲੱਗਿਆ ਕਿ ਕੁਲਬੀਰ ਝਿੰਜਰ ਨਾਮ ਦਾ ਵੀ ਕੋਈ ਬੰਦਾ ਇਸ ਦੁਨੀਆ ਵਿੱਚ ਹੈਗਾ ਆ। ਕੁਲਬੀਰ ਝਿੰਜਰ ਤੇ ਸ਼ੈਰੀ ਮਾਨ ਇਹੋ ਜਿਹੇ ਕਲਾਕਾਰ ਵਾ ਜਿਨ੍ਹਾਂ ਨੇ ਪੰਜਾਬੀ ਇੰਡਸਟਰੀ ਵਿੱਚ YouTube ਰਾਹੀਂ ਐਂਟਰੀ ਮਾਰੀ, ਕਿਉਂਕਿ ਇਹਨਾਂ ਤੋਂ ਪਹਿਲਾਂ ਕੋਈ ਵੀ ਨਵਾਂ ਪੰਜਾਬੀ ਸਿੰਗਰ YouTube ਰਾਹੀਂ ਪੰਜਾਬੀ ਇੰਡਸਟਰੀ ਵਿੱਚ ਐਂਟਰੀ ਨਹੀਂ ਸੀ ਮਾਰਦਾ। ਭਾਵੇਂ ਅੱਜ ਕੱਲ੍ਹ ਹਰ ਇੱਕ ਨਵਾਂ ਸਿੰਗਰ ਸਿਰਫ ਤੇ ਸਿਰਫ YouTube ਤੇ ਹੀ ਆਪਣੇ ਗਾਣੇ ਰਿਲੀਜ਼ ਕਰਦਾ, ਪਰ ਉਹਨਾਂ ਦਿਨਾਂ ਵਿੱਚ ਇਹੋ ਜਿਹਾ ਕੋਈ ਵੀ ਦੌਰ ਨਹੀਂ ਸੀ। ਜਾਂ ਇਦਾਂ ਕਹਿ ਲਓ ਕਿ ਕੁਲਬੀਰ ਝਿੰਜਰ ਤੇ ਸ਼ੈਰੀ ਮਾਨ ਨੇ ਇਹ ਵਾਲਾ ਟ੍ਰੈਂਡ ਸੈੱਟ ਕੀਤਾ ਹੈ ਕਿ ਅੱਜ ਹਰ ਇੱਕ ਨਵਾਂ ਸਿੰਗਰ YouTube ਰਾਹੀਂ ਆਪਣੇ ਗਾਣੇ ਰਿਲੀਜ਼ ਕਰ ਰਿਹਾ ਆ। ਉਹਨਾਂ ਦਿਨਾਂ ਵਿੱਚ ਆਪਣੇ ਗਾਣੇ ਰਿਲੀਜ਼ ਕਰਨ ਵਾਸਤੇ ਆਪ ਹੀ ਗਾਣੇ ਬਣਾਉਣੇ ਪੈਂਦੇ ਸੀ ਅਤੇ ਬਾਅਦ ਵਿੱਚ ਕੰਪਨੀਆਂ ਦੀਆਂ ਮਿੰਨਤਾਂ ਕਰਨੀਆਂ ਪੈਂਦੀਆਂ ਸੀ ਤੇ ਉਹਨਾਂ ਕੋਲ ਬੌਂਡ ਵੀ ਹੋਣਾ ਪੈਂਦਾ ਸੀ। ਪਰ ਕੁਲਬੀਰ ਝਿੰਜਰ ਤੇ ਸ਼ੈਰੀ ਮਾਨ ਇਹਨਾਂ ਨੇ ਆਪਣੇ ਗਾਣੇ YouTube ਉੱਤੇ ਹੀ ਰਿਲੀਜ਼ ਕਰ ਦਿੱਤੇ। ਦਰਅਸਲ ਲਗਭਗ ਇਹਨਾਂ ਦੋਹਾਂ ਦੀ ਸੇਮ ਜਿਹੀ ਸੋਚ ਸੀ ਕਿ ਇਹਨਾਂ ਨੇ ਆਪਣੇ ਗਾਣੇ ਹਿੱਟ ਹੋਣ ਵਾਸਤੇ YouTube ਉੱਤੇ ਨਹੀਂ ਪਾਏ ਸੀ ਅਤੇ ਨਾ ਹੀ ਇਹਨਾਂ ਨੂੰ ਕੋਈ ਆਸ ਸੀ। ਇਹਨਾਂ ਨੇ ਆਪਣੇ ਗਾਣੇ ਸਿਰਫ ਇਸ ਕਰਕੇ ਪਾਏ ਸੀ ਕਿ ਕੱਲ੍ਹ ਨੂੰ ਆਪਣੇ ਯਾਰ ਦੋਸਤ ਜਿਹੜੇ ਬਾਹਰ ਅੰਦਰ ਵੀ ਰਹਿੰਦੇ ਆ ਉਹ ਵੀ ਸੁਣ ਲਿਆ ਕਰਨਗੇ, ਉਹਨਾਂ ਨੂੰ ਲਿੰਕ ਭੇਜਿਆ ਕਰਾਂਗੇ ਤੇ ਉਹ ਆਪਣੇ ਗਾਣੇ ਸੁਣ ਲਿਆ ਕਰਨਗੇ। ਪਰ ਇਹਨਾਂ ਦੋਹਾਂ ਦੀ ਕਿਸਮਤ ਉਸ ਵੇਲੇ ਜਾਗੀ ਜਦੋਂ ਇਹ ਦੋਹਾਂ ਦੇ ਗਾਣੇ ਰਾਤੋਂ ਰਾਤ ਵਾਇਰਲ ਹੋ ਗਏ, ਰਾਤੋਂ ਰਾਤ ਸੁਪਰ ਹਿੱਟ ਹੋ ਗਏ ਤੇ ਇਹ ਦੋਵੇਂ ਨਵੇਂ ਸੁਪਰਸਟਾਰ ਬਣ ਗਏ। ਹੁਣ ਇਹਨਾਂ ਦੋਹਾਂ ਵਿੱਚ ਲਗਭਗ ਬਹੁਤ ਸਾਰੀਆਂ ਚੀਜ਼ਾਂ ਜਾਂ ਸਾਰੀਆਂ ਚੀਜ਼ਾਂ ਸਿਮਿਲਰ ਹੀ ਰਹੀਆਂ, ਕਿਉਂਕਿ ਦੋਹਾਂ ਦਾ ਦੌਰ ਵੀ ਲਗਭਗ ਇਕੱਠਿਆਂ ਦਾ ਸਟਾਰਟ ਹੋਇਆ, ਦੋਹਾਂ ਦੀ ਸਟਾਰਟਿੰਗ ਵੀ ਇਕੱਠਿਆਂ ਦੀ ਹੋਈ ਤੇ ਦੋਹਾਂ ਦੇ ਗਾਣਿਆਂ ਦਾ ਟੌਪਿਕ ਵੀ ਸੇਮ ਸੀ, ਕਿਉਂਕਿ ਕੁਲਬੀਰ ਝਿੰਜਰ ਦਾ ਗਾਣਾ ਸੀ ਕਾਲਜ ਦੀਆਂ ਯਾਦਾਂ ਉੱਤੇ ਅਤੇ ਸ਼ੈਰੀ ਮਾਨ ਦਾ ਗਾਣਾ ਵੀ ਯਾਰ ਅਨਮੋਲੇ ਕਾਲਜ ਦੀਆਂ ਯਾਦਾਂ ਤੇ ਸੀ।
ਬੜੇ ਚੇਤੇ ਆਉਂਦੇ ਨੇ ਯਾਰ ਮੁੱਲੇ ਹਵਾ ਦੇ ਬੁੱਲੇ।
ਯਾਰ ਅਣਮੁੱਲੇ ਅਤੇ ਕਾਲਜ ਗਾਣਾ ਹਿੱਟ ਹੋਣ ਤੋਂ ਬਾਅਦ ਉਹਨਾਂ ਦਿਨਾਂ ਵਿੱਚ ਪੰਜਾਬੀ ਇੰਡਸਟਰੀ ਵਿੱਚ ਇੱਕ ਨਵਾਂ ਟ੍ਰੈਂਡ ਸ਼ੁਰੂ ਹੋ ਗਿਆ ਸੀ, ਕਾਲਜ ਦੀਆਂ ਯਾਦਾਂ ਅਤੇ ਕਾਲਜ ਉੱਤੇ ਗਾਣੇ ਬਣਾਉਣ ਦਾ। ਲਗਭਗ ਦੋ ਤਿੰਨ ਸਾਲਾਂ ਤੱਕ ਹਰ ਇੱਕ ਨਵੇਂ ਪੁਰਾਣੇ ਸਿੰਗਰ ਨੇ ਸਿਰਫ ਤੇ ਸਿਰਫ ਕਾਲਜ ਉੱਤੇ ਇੱਕ ਗਾਣਾ ਤਾਂ ਜ਼ਰੂਰ ਛੱਡਿਆ। ਇਸ ਗਾਣੇ ਵਿੱਚ ਮੇਰੀ ਫੇਵਰੇਟ ਲਾਈਨ ਇਹ ਆ ਕਿ ਆਪਣਾ ਇਹ ਗਾਣਾ ਭਾਵੇਂ ਕਈਆਂ ਨੇ ਸੁਣਾਉਣਾ ਏ, ਛੱਡ ਆਪਾਂ ਕਿਹੜਾ ਜੱਸੜਾ ਓਏ ਨੋਟਾਂ ਦੇ ਲਈ ਗਾਉਣਾ ਏ।
ਕਾਲਜ ਦੀ ਫੇਰ ਯਾਦ ਆਈ।
ਅੱਜ ਕੱਲ੍ਹ ਤਾਂ ਕੁੜੀਆਂ ਆਪਣੇ ਬੁਆਏਫ੍ਰੈਂਡ ਨੂੰ ਲੋਕਾਂ ਤੋਂ ਛੁਪਾਉਂਦੀਆਂ ਹੀ ਨਹੀਂ, ਛੁਪਾਉਣਾ ਛੱਡੋ, ਇੰਸਟਾਗ੍ਰਾਮ ਉੱਤੇ ਰੀਲਾਂ ਵੀ ਆਪਣੇ ਬੁਆਏਫ੍ਰੈਂਡ ਨਾਲ ਹੀ ਬਣਾਉਂਦੀਆਂ ਸੀ। ਪਰ ਅੱਜ ਤੋਂ ਦਸ ਸਾਲ ਪਹਿਲਾਂ ਇਹੋ ਜਿਹਾ ਕੋਈ ਵੀ ਮਾਹੌਲ ਨਹੀਂ ਸੀ। ਉਹਨਾਂ ਦਿਨਾਂ ਵਿੱਚ ਜੇ ਕੋਈ ਕੁੜੀ ਆਪਣੇ ਬੁਆਏਫ੍ਰੈਂਡ ਨੂੰ ਫੋਨ ਵੀ ਕਰਦੀ ਸੀ ਤਾਂ ਉਹ ਵੀ ਘਰਦਿਆਂ ਤੋਂ।
ਚੋਰੀ ਚੋਰੀ।
ਅੱਜ ਤੋਂ ਦਸ ਸਾਲ ਪਹਿਲਾਂ ਹੀ ਲਗਭਗ ਬੁਲਟ ਦੀ ਵੈਲਿਊ ਖਤਮ ਹੋ ਚੁੱਕੀ ਸੀ, ਕਿਉਂਕਿ ਉਹਨਾਂ ਦਿਨਾਂ ਵਿੱਚ ਵੀ ਸ਼ੌਕੀਨ ਬੰਦੇ ਹੀ ਬੁਲਟ ਰੱਖਦੇ ਸੀ ਤੇ ਅੱਜ ਵੀ ਸ਼ੌਕੀਨ ਮੁੰਡੇ ਹੀ ਰੱਖਦੇ ਆ। ਤੇ ਉਹਨਾਂ ਦਿਨਾਂ ਵਿੱਚ ਬੁਲਟ ਵਾਲੇ ਮੁੰਡੇ ਤੇ ਵੀ ਉਹੀ ਕੁੜੀ ਮਰਦੀ ਸੀ ਜਿਹੜੀ ਬੁਲਟ ਦੀ ਸ਼ੌਕੀਨ ਹੁੰਦੀ ਸੀ, ਨਹੀਂ ਤਾਂ ਆਮ ਕੁੜੀਆਂ ਤਾਂ ਸਿਰਫ ਲੰਮੀਆਂ ਕਾਰਾਂ ਉੱਤੇ ਹੀ ਮਰਦੀਆਂ ਸੀ। ਸ਼ਾਇਦ ਤਾਂ ਹੀ ਕੁਲਬੀਰ ਝਿੰਜਰ ਨੇ ਕਿਹਾ ਸੀ,
ਇਹ ਵੀ ਲੰਮੀਆਂ ਕਾਰਾਂ ਤੇ ਮਰਦੀਆਂ, ਸਾਡੇ ਬੁਲਟ ਨੂੰ ਵੇਖ ਨਾ ਜਰਦੀਆਂ।
ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਬੁਲਟ ਦਾ ਦੌਰ ਕਦੇ ਵੀ ਖਤਮ ਨਹੀਂ ਹੋਣਾ, ਬੁਲਟ ਨੂੰ ਚਾਹੁਣ ਵਾਲੇ ਲੋਕਾਂ ਦਾ ਸ਼ੌਂਕ ਕਦੇ ਵੀ ਨਹੀਂ ਮਰਨਾ, ਪਰ ਬੁਲਟ ਦੀ ਵੈਲਿਊ ਜ਼ਰੂਰ ਮਰ ਚੁੱਕੀ ਆ। ਪਰ ਸੰਨ ਦੋ ਹਜ਼ਾਰ ਪੰਜ ਤੋਂ ਲੈ ਕੇ ਦੋ ਹਜ਼ਾਰ ਦਸ ਤੱਕ ਬੁਲਟ ਦੀ ਟੌਰ ਲਗਭਗ ਐਦਾਂ ਹੁੰਦੀ ਸੀ ਜਿਵੇਂ ਅੱਜ ਕੱਲ੍ਹ ਫੋਰਚੂਨਰ ਵਾਲੇ ਮੁੰਡੇ ਦੀ ਹੁੰਦੀ ਆ। ਇਸ ਗਾਣੇ ਵਿੱਚ ਮੇਰੀ ਫੇਵਰੇਟ ਲਾਈਨ ਇਹ ਆ ਕਿ ਛੱਡ ਝਿੰਜਰਾਂ ਨਾਲ ਗੱਲ ਤੇਰੇ ਵੱਸ ਦੀ ਹੈ, ਤੇਰੇ ਵਰਗੇ ਨਾਲ ਨਾ ਫਸਦੀ ਹੈ, ਐਵੇਂ ਘਰ ਫੂਕ ਕੇ ਬਹਿ ਜਾਏਗਾ ਮੱਲੋ ਜੋਰੀ।
ਉਂਝ ਅੱਖ ਮਟਕੇ ਕਰਦੀਆਂ ਨੇ ਚੋਰੀ ਚੋਰੀ।
ਪਟਿਆਲਾ ਸ਼ਾਹੀ ਪੱਗ ਉੱਤੋਂ ਮੁੱਛ ਲਾਉਂਦੀ ਅੱਗ, ਟੋਰ ਵੇਖ ਸਰਦਾਰ ਦੀ। ਮੁੱਛਾਂ ਵਾਲੇ ਟ੍ਰੈਂਡ ਦਾ ਕ੍ਰੈਡਿਟ ਭਾਵੇਂ ਅੰਮ੍ਰਿਤਮਾਨ ਆਪਣੇ ਸਿਰ ਤੇ ਲੈ ਰਿਹਾ ਆ, ਪਰ ਅਸਲ ਵਿੱਚ ਇਹ ਵਾਲਾ ਟ੍ਰੈਂਡ ਕੁਲਬੀਰ ਝਿੰਜਰ ਅਤੇ ਤਰਸੇਮ ਜੱਸੜ ਬਾਈ ਨੇ ਚਲਾਇਆ ਸੀ। ਸ਼ਾਇਦ ਨਵੇਂ ਮੁੰਡਿਆਂ ਨੂੰ ਇਹਦੇ ਬਾਰੇ ਬਹੁਤਾ ਨਹੀਂ ਪਤਾ। ਹੁਣ ਮਾਝੇ ਮਾਲਵੇ ਦਾ ਤਾਂ ਮੈਨੂੰ ਬਹੁਤਾ ਨਹੀਂ ਪਤਾ, ਪਰ ਉਹਨਾਂ ਦਿਨਾਂ ਵਿੱਚ ਸਾਡੇ ਦੁਆਬੇ ਵਿੱਚ ਤਾਂ ਹਰ ਇੱਕ ਮੁੰਡਾ ਲਗਭਗ ਤਿੱਖੀ ਅਤੇ ਪੋਜਮੀ ਪੱਗ ਹੀ ਬੰਨ੍ਹਦਾ ਸੀ, ਇੰਦਰਜੀਤ ਨਿੱਕੂ ਵਰਗੀ। ਪਰ ਇਹ ਵਾਲਾ ਗਾਣਾ ਰਿਲੀਜ਼ ਹੋਣ ਤੋਂ ਬਾਅਦ ਸਾਡੇ ਦੁਆਬੇ ਵਿੱਚ ਵੀ ਟੋਟਲੀ ਟ੍ਰੈਂਡ ਚੇਂਜ ਹੋ ਚੁੱਕਾ ਸੀ ਤੇ ਹਰ ਇੱਕ ਮੁੰਡਾ ਪਟਿਆਲਾ ਸ਼ਾਹੀ ਪੱਗ ਬੰਨ੍ਹਣ ਦਾ ਚਾਹਵਾਨ ਹੋ ਗਿਆ ਸੀ ਤੇ ਸਿੱਖ ਰਿਹਾ ਸੀ ਅਤੇ ਬੰਨ੍ਹ ਰਿਹਾ ਸੀ। ਇਸ ਗਾਣੇ ਵਿੱਚ ਮੇਰੀ ਫੇਵਰੇਟ ਲਾਈਨ ਇਹ ਆ ਕਿ ਸਰਦਾਰਾਂ ਨੂੰ ਨਾ ਵੈਲਣੇ ਕੋਈ ਕੁੜੀਆਂ ਦੀ ਤੋੜ, ਹਰ ਕੁੜੀ ਨੂੰ ਨਾ ਮਿਲੇ ਸਰਦਾਰ।
ਪਟਿਆਲਾ ਸ਼ਾਹੀ ਪੱਗ ਉੱਤੋਂ ਮੁੱਛ ਲਾਉਂਦੀ ਅੱਗ, ਟੌਰ ਵੇਖ ਸਰਦਾਰ ਦੀ।
ਜ਼ਿੰਦਗੀ ਦਾ ਕੀ ਇਹ ਲੰਘ ਜਾਊਗੀ, ਜੇ ਤੂੰ ਹੁੰਦੀ ਤਾਂ ਗੱਲ ਹੋਰ ਹੋਣੀ ਸੀ। ਇਸ ਗਾਣੇ ਨੂੰ ਜਿਹੜਾ ਮਰਜ਼ੀ ਜਦੋਂ ਮਰਜ਼ੀ, ਚਾਹੇ ਬੰਦਾ ਉਮਰ ਦੇ ਕਿਸੇ ਵੀ ਪੜਾਅ ਵਿੱਚ ਕਿਉਂ ਨਾ ਹੋਵੇ, ਜੇ ਇਸ ਬੰਦੇ ਨੇ ਵੀ ਆਪਣੇ ਕਿਸੇ ਪਿਆਰੇ ਨੂੰ ਖੋਇਆ ਵਾ ਜ਼ਿੰਦਗੀ ਤੋਂ ਜਾਂ ਆਪਣੇ ਸਾਹਾਂ ਤੋਂ, ਤਾਂ ਉਸ ਬੰਦੇ ਦੇ ਅੰਦਰ ਇਹ ਵਾਲਾ ਗਾਣਾ ਸੁਣਨ ਤੋਂ ਬਾਅਦ ਇੱਕ ਧੂ, ਇੱਕ ਫੀਲਿੰਗ, ਇੱਕ ਹੂਕ ਜਿਹੀ ਤਾਂ ਜ਼ਰੂਰ ਉੱਠਦੀ ਆ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਕੁਲਬੀਰ ਝਿੰਜਰ ਦੇ ਚੱਕਵੇਂ ਗਾਣਿਆਂ ਦੇ ਨਾਲੋਂ ਸੈਡ Song ਅਤੇ ਰੋਮਾਂਟਿਕ ਗਾਣੇ ਜ਼ਿਆਦਾ ਘੈਂਟ ਹੁੰਦੇ ਆ ਅਤੇ ਜ਼ਿਆਦਾ ਵਧੀਆ ਹੁੰਦੇ ਆ ਤੇ ਜ਼ਿਆਦਾ ਫੀਲਿੰਗ ਵਾਲੇ ਹੁੰਦੇ ਆ, ਤੇ ਸਾਰੇ ਦੇ ਸਾਰੇ ਰੋਮਾਂਟਿਕ ਅਤੇ ਸੈਡ Song ਗਾਣੇ ਕੁਲਬੀਰ ਝਿੰਜਰ ਦੁਆਰਾ ਗਾਏ ਹੋਏ ਸਦਾਬਹਾਰ ਕੈਟਾਗਰੀ ਵਿੱਚ ਆਉਂਦੇ ਆ। ਇਸ ਗਾਣੇ ਵਿੱਚ ਮੇਰੀ ਫੇਵਰੇਟ ਲਾਈਨ ਇਹ ਆ ਕਿ ਸੋਲ ਜੀ ਜਿੰਦੜੀ ਪੀ ਪੀ ਫੂਕੀ, ਪਰ ਜੇ ਤੂੰ ਪਾਉਂਦੀ ਤਾਂ ਗੱਲ ਹੋਰ ਹੋਣੀ ਸੀ।
ਤੂੰ ਹੁੰਦੀ ਤਾਂ ਗੱਲ ਹੋਰ ਹੋਣੀ ਸੀ।
ਕੁਲਬੀਰ ਝਿੰਜਰ ਉਹਨਾਂ ਭੁੰਡੀ ਸਿੰਗਰਾਂ ਵਿੱਚੋਂ ਨਹੀਂ ਹੈਗਾ ਜਿਹੜੇ ਸਾਰੇ ਦੇ ਸਾਰੇ ਗਾਣੇ ਕੁੜੀਆਂ ਉੱਤੇ ਹੀ ਗਾਉਂਦੇ ਰਹਿੰਦੇ ਆ। ਕੁਲਬੀਰ ਝਿੰਜਰ ਨੇ ਹਰ ਇੱਕ ਵਰਗ ਦਾ ਗਾਣਾ ਗਾਇਆ ਹੋਇਆ, ਉਹ ਭਾਵੇਂ ਰਾਖਵਾਂ ਕੋਟਾ ਹੋਵੇ ਭਾਵੇਂ ਬਾਬਿਆਂ ਵਾਲਾ ਹੋਵੇ। ਤੇ ਰਾਖਵੇਂ ਕੋਟੇ ਵਿੱਚ ਕੁਲਬੀਰ ਝਿੰਜਰ ਨੇ ਜੱਟਾਂ ਦੀਆਂ ਮਜਬੂਰੀਆਂ ਦੀ ਗੱਲ ਕੀਤੀ ਆ ਅਤੇ ਜੱਟਾਂ ਦੀ ਨਵੀਂ ਪੀੜ੍ਹੀ ਨੂੰ ਨਾ ਮਿਲਣ ਵਾਲੀਆਂ ਨੌਕਰੀਆਂ ਅਤੇ ਉਹਨਾਂ ਦੀ ਰੁਲਣ ਵਾਲੀ ਜਵਾਨੀ ਦੀ ਗੱਲ ਕੀਤੀ ਆ। ਰਾਖਵਾਂ ਕੋਟਾ ਗਾਣਾ ਲਗਭਗ ਬੱਬੂ ਮਾਨ ਦੇ ਗਾਣੇ ਜੱਟ ਦੀ ਜੂਨਬੁਰੀ ਵਾਲੀ ਕੈਟਾਗਰੀ ਵਿੱਚ ਹੀ ਆਉਂਦਾ ਆ, ਉਸੇ ਵਰਗ ਵਿੱਚ ਆਉਂਦਾ ਆ, ਪਰ ਉਸ ਗਾਣੇ ਵਿੱਚ ਸਿੱਧੀਆਂ ਗੱਲਾਂ ਕੀਤੀਆਂ ਗਈਆਂ ਸੀ, ਸਿੱਧੀ ਮਜਬੂਰੀ ਜੱਟਾਂ ਦੀ ਦੱਸੀ ਗਈ ਸੀ, ਕਬੀਲਦਾਰ ਜੱਟ ਦੀ ਗੱਲ ਕੀਤੀ ਗਈ ਸੀ, ਪਰ ਇਹਦੇ ਵਿੱਚ ਕਬੀਲਦਾਰ ਜੱਟ ਅਤੇ ਨਵੀਂ ਪੀੜ੍ਹੀ ਦੀ ਗੱਲ ਕੀਤੀ ਗਈ ਆ ਕਿ ਕਿਵੇਂ ਡਿਗਰੀਆਂ ਕਰਨ ਤੋਂ ਬਾਅਦ ਵੀ ਜੱਟਾਂ ਦੇ ਪੁੱਤਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ ਤੇ ਨੌਕਰੀਆਂ ਨਾ ਮਿਲਣ ਤੋਂ ਬਾਅਦ ਛੋਕਰੀਆਂ ਵੀ ਨਹੀਂ ਮਿਲਦੀਆਂ, ਕਹਿਣ ਤੋਂ ਭਾਵ ਵਿਆਹ ਵੀ ਨਹੀਂ ਹੁੰਦੇ। ਅੱਜ ਤੋਂ ਕੁਝ ਕੁ ਸਾਲ ਪਹਿਲਾਂ ਜੱਟਾਂ ਦੇ ਪੁੱਤਾਂ ਦੇ ਵਿਆਹ ਇਸ ਕਰਕੇ ਨਹੀਂ ਸੀ ਹੁੰਦੇ ਕਿਉਂਕਿ ਉਹਨਾਂ ਕੋਲ ਨੌਕਰੀ ਨਹੀਂ ਸੀ ਹੁੰਦੀ ਜਾਂ ਉਹਨਾਂ ਕੋਲ ਜ਼ਮੀਨ ਘੱਟ ਹੁੰਦੀ ਸੀ, ਪਰ ਅੱਜ ਦੀ ਡੇਟ ਵਿੱਚ ਹਾਲਾਤ ਹੋਰ ਜ਼ਿਆਦਾ ਬਦਤਰ ਹੋ ਚੁੱਕੇ ਆ, ਕਿਉਂਕਿ ਅੱਜ ਦੀ ਡੇਟ ਵਿੱਚ ਹਰ ਇੱਕ ਕੁੜੀ ਅਤੇ ਹਰ ਇੱਕ ਕੁੜੀ ਦਾ ਮਾਂ-ਬਾਪ ਜ਼ਮੀਨ ਨਹੀਂ ਦੇਖਦਾ, ਇਹ ਦੇਖਦਾ ਕਿ ਇਹਦੇ ਕੋਲ ਕੈਨੇਡਾ ਦਾ ਵੀਜ਼ਾ ਹੈਗਾ ਜਾਂ ਇਹਦੇ ਕੋਲ ਇੰਨੇ ਕੁ ਪੈਸੇ ਹੈਗੇ ਆ ਕਿ ਇਹ ਸਾਡੀ ਕੁੜੀ ਨੂੰ ਪੈਸੇ ਲਗਾ ਕੇ ਕੈਨੇਡਾ ਭੇਜ ਸਕੇ। ਇਸ ਗਾਣੇ ਵਿੱਚ ਸਭ ਤੋਂ ਵਧੀਆ ਲਾਈਨ ਇਹ ਆ ਸੀ, ਅੱਖ ਤੇਰੀ ਵੱਧ ਜ਼ਮੀਨਾਂ ਤੇ ਮੈਂ ਲੱਖ ਹਜ਼ਾਰਾਂ ਵਾਲਾ ਨਹੀਂ, ਮੈਂ ਬਲਦਾਂ ਵਾਲਾ ਜੱਟ ਕੁੜੇ ਕੋਠੀਆਂ ਕਾਰਾਂ ਵਾਲਾ ਨਹੀਂ।
ਜੱਟ ਦੇ ਬੇਰੁਜ਼ਗਾਰ ਨੂੰ ਰਾਖਵਾਂ ਕੋਟਾ ਮਾਰ ਗਿਆ।
ਜਿੰਦ ਮਾਹੀ ਗਾਣਾ ਦੋ ਕੈਟਾਗਰੀਆਂ ਵਿੱਚ ਆਉਂਦਾ, ਸੈਡ ਅਤੇ ਰੋਮਾਂਟਿਕ। ਇਸ ਗਾਣੇ ਵਿੱਚ ਇੱਕ ਇਹੋ ਜਿਹੀ ਵਾਈਫ ਦੀ ਗੱਲ ਕੀਤੀ ਗਈ ਆ ਜਿਹਦਾ ਮਾਹੀ ਜਾਂ ਜਿਹਦਾ ਹਸਬੈਂਡ ਕਿਸੇ ਕਾਰਨ ਤੋਂ ਉਹ ਤੋਂ ਕਾਫੀ ਦੂਰ ਰਹਿੰਦਾ, ਕੰਮ ਦੇ ਮਸਲੇ ਵਿੱਚ ਜਾਂ ਪਰਦੇਸਾਂ ਵਿੱਚ। ਉਹ ਵਾਲੀ ਵਾਈਫ ਆਪਣੇ ਹਸਬੈਂਡ ਨੂੰ ਮਿਲਣ ਲਈ ਤਰਸ ਰਹੀ ਆ, ਉਹਦੇ ਅੰਦਰੋਂ ਇੱਕ ਹੂਕ ਨਿਕਲਦੀ ਹੈ, ਇੱਕ ਸੁਪਨਾ ਲੈ ਰਹੀ ਆ, ਇੱਕ ਇਮੇਜੀਨੇਸ਼ਨ ਕਰ ਰਹੀ ਆ, ਇੱਕ ਬੇਨਤੀ ਕਰ ਰਹੀ ਆ ਕਿ ਮੇਰਾ ਮਾਹੀ ਜਦੋਂ ਮਿਲੂਗਾ ਤਾਂ ਮੈਂ ਉਹਨੂੰ ਘੁੱਟ ਕੇ ਗਲਵੱਕੜੀ ਪਾਉਂਗੀ। ਇਸ ਗਾਣੇ ਵਿੱਚ ਇੱਕ ਹਿਜਰ ਦੀ ਅੱਗ ਵਿੱਚ ਤਰਸ ਰਹੀ ਕੁੜੀ ਦੀ ਇੰਨੀ ਜ਼ਿਆਦਾ ਫੀਲਿੰਗ ਦਿਖਾਈ ਗਈ ਆ ਜਾਂ ਇੰਨੀ ਜ਼ਿਆਦਾ ਫੀਲਿੰਗ ਪਾ ਦਿੱਤੀ ਗਈ ਆ ਕਿ ਮੈਨੂੰ ਨਹੀਂ ਲੱਗਦਾ ਕਿ ਇਹ ਤੋਂ ਜ਼ਿਆਦਾ ਕੋਈ ਵੀ ਪੰਜਾਬੀ ਸਿੰਗਰ ਫਿਊਚਰ ਵਿੱਚ ਜਾ ਕੇ ਕਿਸੇ ਵੀ ਕੁੜੀ ਦੀ ਫੀਲਿੰਗ ਦਰਸਾ ਸਕੂਗਾ। ਇਸ ਗਾਣੇ ਵਿੱਚ ਸਭ ਤੋਂ ਵੱਡੀ ਲਾਈਨ ਇਹ ਆ ਵੀ ਡਰ ਖਾਵੇ ਵੱਖ ਹੋਣ ਦਾ, ਝਿੰਜਰਾ ਜੇ ਛੱਡ ਜਾਣਾ, ਫਾਇਦਾ ਕੀ ਏ ਯਾਰੀ ਲਾਉਣ ਦਾ।
ਜਿੰਦ ਮਾਹੀ ਮੁਲਾਕਾਤ ਜਦ ਹੋਣੀ ਵੇ ਤੈਨੂੰ ਗੱਲ ਵੱਖਰੀ।
ਤੇਰੇ ਪਿੰਡ ਤੋਂ ਮੇਰੇ ਪਿੰਡ ਦੇ ਰੂਟ ਸੋਹਣੀਏ ਨੀ ਮੈਨੂੰ ਚੇਤੇ ਆਉਂਦੇ। ਹੁਣ ਪਿਛਲੇ ਗਾਣੇ ਵਿੱਚ ਕੁਲਵੀਰ ਝਿੰਜਰ ਨੇ ਇੱਕ ਕੁੜੀ ਦੀ ਫੀਲਿੰਗ ਦੱਸੀ ਸੀ ਜਿਹੜੀ ਆਪਣੇ ਮਾਹੀ ਦੇ ਹਿਜਰ ਵਿੱਚ ਤਰਸ ਰਹੀ ਆ, ਸੜ ਰਹੀ ਆ, ਪਰ ਇਸ ਗਾਣੇ ਵਿੱਚ ਇੱਕ ਮੁੰਡੇ ਦੀ ਫੀਲਿੰਗ ਦੱਸੀ ਗਈ ਆ ਜਿਹੜਾ ਆਪਣੀ ਮਸ਼ੂਕ ਤੋਂ ਵਿਛੜ ਚੁੱਕਾ ਆ ਤੇ ਉਹ ਆਪਣੀ ਮਸ਼ੂਕ ਦੇ ਪੁਰਾਣੇ ਦਿਨਾਂ ਨੂੰ ਚੇਤੇ ਕਰਦਾ, ਪਰ ਉਹਨੂੰ ਇਹ ਵੀ ਪਤਾ ਆ ਕਿ ਜ਼ਿੰਦਗੀ ਵਿੱਚ ਉਹਦੀ ਮਸ਼ੂਕ ਨੇ ਉਹਨੂੰ ਕਦੇ ਵੀ ਨਹੀਂ ਮਿਲਣਾ। ਕਾਲਜ ਦੀਆਂ ਯਾਦਾਂ, ਗੇੜੀ ਰੂਟ ਅਤੇ ਇਕੱਠਿਆਂ ਬਿਤਾਏ ਹੋਏ ਪਲ ਅਤੇ ਇੱਕ ਦੂਜੇ ਦੇ ਪਿੰਡ ਨੂੰ ਜਾਣ ਵਾਲੇ ਰੂਟ ਅਤੇ ਉਸ ਤੋਂ ਬਾਅਦ ਵਿਛੋੜਾ ਅਤੇ ਉਸ ਵਿਛੋੜੇ ਨੂੰ ਚੇਤੇ ਕਰਨ ਵਾਲੀ ਫੀਲਿੰਗ ਸ਼ਾਇਦ ਇਸ ਗਾਣੇ ਤੋਂ ਵੱਡੀ ਕੋਈ ਵੀ ਪੰਜਾਬੀ ਸਿੰਗਰ ਨਹੀਂ ਦਰਸਾ ਸਕਦਾ। ਸ਼ਾਇਦ ਇਸੇ ਕਰਕੇ ਇਸ ਗਾਣੇ ਨੂੰ ਮੈਂ ਤੀਜੇ ਨੰਬਰ ਤੇ ਰੱਖਿਆ। ਤੈਨੂੰ ਕਿੰਨੀ ਪੈ ਗਈ ਸੀ ਆਦਤ ਮੇਰਿਆਂ ਬੋਲਾਂ ਦੀ, ਨੰਬਰ ਲੈਂਡਲਾਈਨ ਦਾ ਤੂੰ ਪਹਿਲੀ ਬਿੱਲ ਤੇ ਚੱਕਦੀ ਸੀ। ਸ਼ਾਇਦ ਇਹ ਵਾਲਾ ਗਾਣਾ ਉਹਨਾਂ ਲੋਕਾਂ ਵਾਸਤੇ ਬਣਾਇਆ ਗਿਆ ਜਿਨ੍ਹਾਂ ਦੀ ਆਸ਼ਕੀ ਦੋ ਹਜ਼ਾਰ ਪੰਜ ਤੋਂ ਪਹਿਲਾਂ ਜਾਂ ਦੋ ਹਜ਼ਾਰ ਪੰਜ ਦੇ ਅਰਾਊਂਡ ਚੱਲਦੀ ਸੀ, ਕਿਉਂਕਿ ਉਹਨਾਂ ਦਿਨਾਂ ਵਿੱਚ ਘਰਾਂ ਵਿੱਚ ਫੋਨ ਹੋਇਆ ਕਰਦੇ ਸੀ ਲੈਂਡਲਾਈਨ ਵਾਲੇ, ਕਿਉਂਕਿ ਦੋ ਹਜ਼ਾਰ ਪੰਜ ਤੋਂ ਬਾਅਦ ਬਹੁਤ ਜਲਦ ਘਰਾਂ ਵਿੱਚੋਂ ਤਾਰਾਂ ਵਾਲੇ ਫੋਨ ਨਿਕਲਣੇ ਸ਼ੁਰੂ ਹੋ ਗਏ ਸੀਗੇ, ਕਿਉਂਕਿ ਉਹਨਾਂ ਦੀ ਜਗ੍ਹਾ ਮੋਬਾਈਲਾਂ ਨੇ ਲੈ ਲਈ ਸੀ। ਇਸ ਗਾਣੇ ਵਿੱਚ ਮੇਰੀ ਫੇਵਰੇਟ ਲਾਈਨ ਇਹ ਆ ਕਿ ਇੱਕ ਤੱਕਣੀ ਚੇਤੇ ਹੈ ਦੂਰੋਂ ਦੇਖ ਕੇ ਹੱਸਦੀ ਦੀ, ਪਹਿਲੀ ਵਾਰੀ ਦਿਲ ਦੀ ਗੱਲ ਮੈਨੂੰ ਸੰਗ ਕੇ ਦੱਸਦੀ ਦੀ।
ਤੇਰੇ ਪਿੰਡ ਤੋਂ ਮੇਰੇ ਪਿੰਡ ਦੇ ਰੂਟ ਸੋਹਣੀਏ ਨੀ ਮੈਨੂੰ ਚੇਤੇ ਆਉਂਦੇ।
ਹੁਣ ਦੂਜੇ ਨੰਬਰ ਤੇ ਨਾਮ ਆਉਂਦਾ ਜੀ ਵਿਹਲੀ ਜਨਤਾ ਗਾਣੇ ਦਾ। ਵਿਹਲੀ ਜਨਤਾ ਇੱਕ ਗੀਤ ਜਾਂ Song ਨਹੀਂ, ਵਿਹਲੀ ਜਨਤਾ ਇੱਕ ਬ੍ਰਾਂਡ ਵਾ, ਕਿਉਂਕਿ ਵਿਹਲੀ ਜਨਤਾ ਗਾਣਾ ਇੰਨਾ ਜ਼ਿਆਦਾ ਹਿੱਟ ਹੋ ਚੁੱਕਾ ਸੀ ਕਿ ਇਸ ਗਾਣੇ ਨੇ ਤਰਸੇਮ ਜੱਸੜ ਅਤੇ ਕੁਲਵੀਰ ਝਿੰਜਰ ਨੂੰ ਇੰਨੀ ਵੱਡੀ ਪਹਿਚਾਣ ਦਿਲਾਤੀ ਸੀ ਕਿ ਪੰਜਾਬ ਦਾ ਬੱਚਾ ਬੱਚਾ ਜਾਣ ਚੁੱਕਾ ਸੀ ਕਿ ਵਿਹਲੀ ਜਨਤਾ ਦਾ ਮਤਲਬ ਤਰਸੇਮ ਜੱਸੜ ਅਤੇ ਕੁਲਵੀਰ ਝਿੰਜਰ ਆ। ਵਿਹਲੀ ਜਨਤਾ ਗਾਣਾ ਤਰਸੇਮ ਜੱਸੜ ਨੇ ਲਿਖਿਆ ਸੀ ਤੇ ਕੁਲਵੀਰ ਝਿੰਜਰ ਨੇ ਗਾਇਆ ਸੀ ਤੇ ਇਹਨੂੰ ਸਪੀਡ ਰੈਕੋਰਡ ਕੰਪਨੀ ਦੁਆਰਾ ਰਿਲੀਜ਼ ਕੀਤਾ ਗਿਆ ਸੀ। ਗਾਣੇ ਦਾ ਨਾਮ ਵੀ ਵਿਹਲੀ ਜਨਤਾ ਸੀ ਤੇ ਐਲਬਮ ਦਾ ਨਾਮ ਵੀ ਵਿਹਲੀ ਜਨਤਾ ਸੀ ਤੇ ਵਿਹਲੀ ਜਨਤਾ ਇੰਨਾ ਜ਼ਿਆਦਾ ਹਿੱਟ ਹੋ ਚੁੱਕਾ ਸੀ, ਕੁਲਵੀਰ ਝਿੰਜਰ ਅਤੇ ਤਰਸੇਮ ਜੱਸੜ ਦੀ ਕਲੈਬ ਨੇ ਐਡਾ ਵੱਡਾ ਰੈਕੋਰਡ ਬਣਾਤਾ ਸੀ ਕਿ ਇਹ ਤੋਂ ਬਾਅਦ ਵਿਹਲੀ ਜਨਤਾ ਰੈਕੋਰਡ ਦਾ ਜਨਮ ਹੁੰਦਾ ਹੈ ਤੇ ਉਸ ਤੋਂ ਬਾਅਦ ਕੁਲਵੀਰ ਝਿੰਜਰ ਅਤੇ ਤਰਸੇਮ ਜੱਸੜ ਦੇ ਲਗਭਗ ਨੱਬੇ ਪਰਸੈਂਟ ਗਾਣੇ ਵਿਹਲੀ ਜਨਤਾ ਤੋਂ ਹੀ ਰਿਲੀਜ਼ ਹੋਏ। ਅੱਜ ਦੀ ਡੇਟ ਵਿੱਚ ਵਿਹਲੀ ਜਨਤਾ ਇੱਕ ਇੰਨਾ ਵੱਡਾ ਬ੍ਰਾਂਡ ਬਣ ਚੁੱਕਾ ਹੈ ਕਿ ਵਿਹਲੀ ਜਨਤਾ ਕੰਪਨੀ ਵੱਡੇ ਵੱਡੇ ਗਾਣਿਆਂ ਦੇ ਨਾਲ ਵੱਡੀਆਂ ਵੱਡੀਆਂ ਫਿਲਮਾਂ ਵੀ ਰਿਲੀਜ਼ ਕਰ ਰਹੀ ਆ। ਪੰਜਾਬੀ ਇੰਡਸਟਰੀ ਦੀ ਮਾਸਟਰਪੀਸ ਫਿਲਮ ਮਸਤਾਨੇ ਇਸੇ ਕੰਪਨੀ ਦੀ ਪੇਸ਼ਕਸ਼ ਵਾ। ਇਸ ਗਾਣੇ ਵਿੱਚ ਸਭ ਤੋਂ ਵੱਡੀ ਲਾਈਨ ਇਹ ਆ ਕਿ ਇਹ ਯਾਰ ਨਹੀਂ ਮੁੜ ਕੇ ਲੱਭਣੇ, ਬਾਕੀ ਕੰਮ ਤਾਂ ਹੁੰਦੇ ਰਹਿਣੇ, ਯਾਰੀ ਲਈ ਵਾਧਾ ਘਾਟਾ ਜੱਸੜਾ, ਕਹਿੰਦੇ ਹੱਸ ਕੇ ਝੱਲੀ ਦਾ।
ਚਮਕਾ ਕੇ ਵੱਡੀਆਂ ਵੱਡਣੀਆਂ ਨੱਡੀਆਂ ਕੰਮ ਹੈ ਜਾਂਦਾ ਵੇ ਦੀ।
ਕਾਲਜ ਟਾਈਮ ਤੋਂ ਪਹਿਲਾਂ ਜਿੱਥੇ ਰੋਜ਼ ਸਵੇਰੇ ਮਿਲਦੀ ਸੀ ਯਾਰੋ ਉਹ ਕਲਾਸਰੂਮ ਬੜਾ ਯਾਦ ਆਉਂਦਾ ਹੈ। ਯਾਰ ਇਹ ਵਾਲਾ ਗਾਣਾ ਇੱਕ ਇਹੋ ਜਿਹਾ ਮਾਸਟਰਪੀਸ ਆ ਕਿ ਕੁਲਵੀਰ ਝਿੰਜਰ ਬਾਈ ਖੁਦ ਜਿੰਨੀ ਮਰਜ਼ੀ ਮਿਹਨਤ ਕਰ ਲਵੇ, ਜਿੰਨਾ ਮਰਜ਼ੀ ਜ਼ੋਰ ਲਾ ਲਵੇ, ਇਹੋ ਜਿਹਾ ਗਾਣਾ ਦੁਬਾਰਾ ਕਦੇ ਨਹੀਂ ਬਣਾ ਸਕਦਾ। ਕੁਲਵੀਰ ਝਿੰਜਰ ਛੱਡੋ, ਪੰਜਾਬ ਦਾ ਕੋਈ ਵੀ ਪੰਜਾਬੀ ਸਿੰਗਰ ਇਸ ਗਾਣੇ ਤੋਂ ਉੱਪਰ ਵਾਲੀ ਫੀਲਿੰਗ ਦਾ ਗਾਣਾ ਨਹੀਂ ਬਣਾ ਸਕਦਾ। ਹੁਣ ਇਸ ਗਾਣੇ ਵਿੱਚ ਸਭ ਤੋਂ ਵੱਡੀ ਗੱਲ ਪਤਾ ਕੀ ਹੈ? ਇਸ ਗਾਣੇ ਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਇਸ ਗਾਣੇ ਨੂੰ ਕਿਹੜੀ ਏਜ ਗਰੁੱਪ ਦਾ ਬੰਦਾ ਜਾਂ ਕਿਹੜੀ ਏਜ ਵਿੱਚ ਸੁਣ ਰਿਹਾ। ਇਸ ਗਾਣੇ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਸੁਣਨ ਵਾਲੇ ਦਾ ਕਾਲਜ ਟਾਈਮ ਕਿਹੜੇ ਸੰਨ ਜਾਂ ਕਿਹੜੇ ਦੌਰ ਵਿੱਚ ਸੀ। ਇਸ ਗਾਣੇ ਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਸੁਣਨ ਵਾਲਾ ਬੰਦਾ ਕਦੇ ਕਾਲਜ ਗਿਆ ਵੀ ਸੀ, ਕਿਉਂਕਿ ਇਸ ਗਾਣੇ ਨੂੰ ਸਕੂਲ ਲਾਈਫ ਵਾਲਾ ਬੰਦਾ ਵੀ ਉਨੀ ਹੀ ਫੀਲਿੰਗ ਦੇ ਨਾਲ ਸੁਣ ਸਕਦਾ ਜਿੰਨੀ ਫੀਲਿੰਗ ਦੇ ਨਾਲ ਕਾਲਜ ਵਾਲਾ ਬੰਦਾ ਸੁਣ ਸਕਦਾ ਜਿਹੜਾ ਕਾਲਜ ਟਾਈਮ ਤੋਂ ਪਹਿਲਾਂ ਆਪਣੀ ਸਹੇਲੀ ਨੂੰ ਮਿਲਦਾ ਰਿਹਾ ਆ। ਇਸ ਗਾਣੇ ਨੂੰ ਇਸ ਗੱਲ ਨਾਲ ਤਾਂ ਰੱਤੀ ਭਰ ਫਰਕ ਨਹੀਂ ਪੈਂਦਾ ਕਿ ਇਹਨੂੰ ਸੁਣਨ ਵਾਲਾ ਮੇਲ ਆ ਜਾਂ ਫੀਮੇਲ ਵਾ, ਚਾਹੇ ਕੋਈ ਵੀ ਸੁਣੇ, ਇਹਨੂੰ ਸੁਣਨ ਤੋਂ ਬਾਅਦ ਬਰਾਬਰ ਹੀ ਹੂਕ ਉੱਠਦੀ ਆ, ਬਰਾਬਰ ਚੀਸਾਂ ਉੱਠਦੀਆਂ ਤੇ ਬਰਾਬਰ ਹੀ ਯਾਦਾਂ ਤਾਜ਼ੀਆਂ ਹੁੰਦੀਆਂ। ਗਾਣਾ ਤਾਂ ਗਾਣਾ, ਇਸ ਗਾਣੇ ਦੀ ਵੀਡੀਓ ਦੀ ਰੀਸ ਵੀ ਕੋਈ ਨਹੀਂ ਕਰ ਸਕਦਾ, ਕਿਉਂਕਿ ਜਿੱਦਾਂ ਦੀ ਐਕਟਿੰਗ ਜਾਂ ਜਿੱਦਾਂ ਦੇ ਇਮੋਸ਼ਨ ਕੁਲਵੀਰ ਝਿੰਜਰ ਨੇ ਇਸ ਗਾਣੇ ਵਿੱਚ ਦਿਖਾਇਆ, ਇਸ ਗਾਣੇ ਤੋਂ ਬਾਅਦ ਕਿਸੇ ਹੋਰ ਗਾਣੇ ਵਿੱਚ ਐਦਾਂ ਦੀ ਐਕਟਿੰਗ ਕੁਲਵੀਰ ਝਿੰਜਰ ਨਹੀਂ ਕਰ ਪਾਇਆ। ਵਿਛੋੜੇ ਦੇ ਦੁੱਖ ਵਿੱਚ ਟੁੱਟਿਆ ਹੋਇਆ ਕੁਲਵੀਰ ਝਿੰਜਰ ਅਤੇ ਟੁੱਟੇ ਹੋਏ ਕੁਲਵੀਰ ਝਿੰਜਰ ਨੂੰ ਸੰਭਾਲਣ ਵਾਲਾ ਉਹਦਾ ਦੋਸਤ ਤਰਸੇਮ ਜੱਸੜ, ਇਹ ਵਾਲੀ ਫੀਲਿੰਗ ਵੀਡੀਓ ਨੂੰ ਇੱਕ ਅਲੱਗ ਹੀ ਲੈਵਲ ਤੇ ਲੈ ਜਾਂਦੀ ਹੈ ਤੇ ਇਹਦੀਆਂ ਕਿਆ ਹੀ ਬਾਤਾਂ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਸ ਗਾਣੇ ਨਾਲ ਤੁਹਾਡੀਆਂ ਬਹੁਤ ਸਾਰੀਆਂ ਯਾਦਾਂ ਜੁੜੀਆਂ ਹੋਣਗੀਆਂ। ਮੈਂ ਇਹ ਨਹੀਂ ਕਹਿੰਦਾ ਕਿ ਕਮੈਂਟਾਂ ਵਿੱਚ ਸਾਂਝੀਆਂ ਕਰੋ, ਪਰ ਵੀਡੀਓ ਦੇਖਣ ਤੋਂ ਬਾਅਦ ਇਹ ਵਾਲਾ ਗਾਣਾ ਇੱਕ ਵਾਰੀ ਸੁਣਿਓ ਜ਼ਰੂਰ।
ਯਾਰੋ ਉਹ ਕਲਾਸ ਰੂਮ ਬੜਾ ਯਾਦ ਆਉਂਦਾ ਏ।
ਕੁਲਵੀਰ ਝਿੰਜਰ ਦੇ ਗਾਣੇ ਸਕੋਚ ਵਿਸਕੀ ਵਰਗੇ ਹੁੰਦੇ ਆ, ਭਾਵੇਂ ਚੜ੍ਹਦੇ ਹੌਲੀ ਹੌਲੀ ਆ, ਪਰ ਜਦੋਂ ਚੜ੍ਹਦੇ ਆ ਤਾਂ ਇਹਦਾ ਸਰੂਰ ਇੱਕ ਅਲੱਗ ਹੀ ਲੈਵਲ ਦਾ ਹੁੰਦਾ ਤੇ ਸਦਾ ਬਹਾਰ ਹੁੰਦਾ ਆ। ਕੁਲਵੀਰ ਝਿੰਜਰ ਦੇ ਕਿਹੜੇ ਗਾਣੇ ਨਾਲ ਤੁਹਾਡੀ ਕਿਹੜੀ ਯਾਦ ਜੁੜੀ ਹੋਈ ਆ, ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਇਹ ਵੀ ਦੱਸਿਓ ਕਿ ਤੁਹਾਡਾ ਫੇਵਰੇਟ ਗਾਣਾ ਕਿਹੜਾ ਆ ਜਿਹੜਾ ਕੁਲਵੀਰ ਝਿੰਜਰ ਨੇ ਗਾਇਆ, ਤੇ ਨਾਲ ਦੀ ਨਾਲ ਇਹ ਵੀ ਜ਼ਰੂਰ ਲਿਖਿਓ ਕਿ ਟੌਪ ਦਸ ਸੀਰੀਜ਼ ਵਿੱਚ ਤੁਸੀਂ ਅਗਲੀ ਵੀਡੀਓ ਕਿਸ ਸਿੰਗਰ ਤੇ ਚਾਹੁੰਦੇ ਆ। ਮੇਰੇ ਦੁਆਰਾ ਬਣਾਈ ਗਈ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪੁੱਜੇ, ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਕਲਿੱਕ ਕਰਨਾ ਬਿਲਕੁਲ ਨਾ ਭੁੱਲਿਓ ਅਤੇ ਲਾਈਕ ਸ਼ੇਅਰ ਕਮੈਂਟ ਕਰਨਾ ਤਾਂ ਬਿਲਕੁਲ ਵੀ ਤੁਸੀਂ ਨਹੀਂ ਭੁੱਲਣਾ। ਇਸ ਵੀਡੀਓ ਵਿੱਚ ਹੋਈਆਂ ਗਲਤੀਆਂ ਲਈ ਮਾਫੀ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਵਿੱਚ। ਧੰਨਵਾਦ।